ਵੱਲੋਂ ਅ, ਅੱਜ ਇੰਟਰਨੈਸ਼ਨਲ ਵੂਮਨਸ ਡੇ ਹੈ, ਜਿਹੜਾ ਹੈ ਅ, ਮਹਿਲਾ ਦਿਵਸ ਦੀਆਂ ਆਪ ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਸਾਡੀ ਹਰ ਇੱਕ ਮਾਤਾ, ਸਾਡੀ ਹਰ ਇੱਕ ਭੈਣ ਨੂੰ, ਅ, ਉਹ ਇੱਕ ਸਮਾਜ ਦਾ ਇੱਕ ਐਦਾਂ ਦਾ ਹਿੱਸਾ ਜਿਨ੍ਹਾਂ ਕਰਕੇ ਅਸੀਂ ਸਾਰੇ ਇਸ ਦੁਨੀਆ ਤੇ ਆਉਂਦੇ ਹਾਂ ਤੇ ਇਹ ਦੁਨੀਆ, ਇਹ ਸ੍ਰਿਸ਼ਟੀ ਚੱਲ ਰਹੀ ਹੈ। ਜਿਵੇਂ ਬਾਬਾ ਨਾਨਕ ਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ 'ਚ ਕਹਿੰਦੇ ਹੈ, "ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ।" ਤਾਂ ਅੱਜ ਦੇ ਇਸ ਪ- ਮੌਕੇ ਦੇ ਉੱਤੇ ਮੈਂ ਹਰ ਇੱਕ ਮਹਿਲਾ ਨੂੰ ਅੱਜ ਦੇ ਵੂਮੈਨਸ ਡੇ ਦੀ ਮੁਬਾਰਕਬਾਦ ਦਿੰਦਾ।
ਕੌਮੀ ਤਿਉਹਾਰ ਹੋਲੇ ਮਹੱਲੇ ਨੂੰ ਲੈ ਕੇ ਜਿਲ੍ਹਾ ਪ੍ਰਸ਼ਾਸਨ ਵੱਲੋਂ ਇੱਕ ਨਵੇਕਲੀ ਪਹਿਲ ਦੀ ਸ਼ੁਰੂਆਤ ਕੀਤੀ ਗਈ। ਪ੍ਰਸ਼ਾਸਨ ਵੱਲੋਂ ਕੌਮੀ ਤਿਉਹਾਰ ਹੋਲੇ ਮਹੱਲੇ ਤੇ ਖਾਲਸੇ ਦੀ ਜਨਮ ਭੂਮੀ ਸ੍ਰੀ ਅਨੰਦਪੁਰ ਸਾਹਿਬ ਗੁਰੂ ਸਾਹਿਬ ਦੇ ਦਰਸ਼ਨਾਂ ਲਈ ਦੇਸ਼ ਵਿਦੇਸ਼ ਤੋਂ ਪਹੁੰਚ ਰਹੀ ਸੰਗਤ ਨੂੰ ਸ੍ਰੀ ਅਨੰਦਪੁਰ ਸਾਹਿਬ ਦੇ ਇਤਿਹਾਸ ਤੇ ਗੁਰਧਾਮਾਂ ਦੇ ਦਰਸ਼ਨ ਕਰਾਉਣ ਲਈ ਵਿਰਾਸਤੀ ਸੈਰ ਦਾ ਉਪਰਾਲਾ ਕੀਤਾ ਗਿਆ। ਜਿਸ ਦੀ ਸ਼ੁਰੂਆਤ ਮੌਕੇ ਕੈਬਨਿਟ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਵਿਸ਼ੇਸ਼ ਰੂਪ ਵਿੱਚ ਪਹੁੰਚੇ। ਇਸ ਮੌਕੇ ਕੈਬਨਿਟ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਨੇ ਜਿੱਥੇ ਇਸ ਉਪਰਾਲੇ ਦੀ ਸ਼ੁਰੂਆਤ ਕੀਤੀ ਉੱਥੇ ਹੀ ਅੰਤਰਰਾਸ਼ਟਰੀ ਮਹਿਲਾ ਦਿਵਸ ਤੇ ਵਧਾਈ ਦਿੱਤੀ। ਇਸ ਮੌਕੇ ਜਿੱਥੇ ਸ਼੍ਰੀ ਅਨੰਦਪੁਰ ਸਾਹਿਬ ਦੇ ਮੋਤਬਾਰ ਸੱਜਣ ਤੇ ਸ਼ਰਧਾਲੂ ਮੌਜੂਦ ਰਹੇ, ਉੱਥੇ ਹੀ ਪੂਰਾ ਜ਼ਿਲ੍ਹਾ ਪ੍ਰਸ਼ਾਸਨ ਵੀ ਇਸ ਵਿਰਾਸਤੀ ਸੈਰ ਦਾ ਹਿੱਸਾ ਬਣਿਆ। ਵੇਖੋ ਪੂਰੀ ਰਿਪੋਰਟ। PB prime Update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਮੈਡਮ ਏਡੀਸੀ ਨੇ ਤੁਹਾਨੂੰ ਦੱਸਿਆ, ਇੱਕ ਨਵਾਂ ਉਪਰਾਲਾ ਜਿਹੜਾ ਡੀਸੀ ਸਾਹਿਬ ਦੇ ਤੇ ਮਿਨਿਸਟਰ ਸਾਹਿਬ ਦੇ ਆਦੇਸ਼ਾਂ ਨਾਲ ਕਿ ਅਸੀਂ ਇਸ ਤਰ੍ਹਾਂ ਦਾ ਕੁਝ ਕਰੀਏ ਕਿ ਜਿਹੜੇ ਲੋਕ ਹੋਲੇ ਮਹੱਲੇ ਤੇ ਨਤਮਸਤਕ ਹੋਣ ਲਈ ਤਖਤ ਸ੍ਰੀ ਕੇਸਗੜ੍ਹ ਸਾਹਿਬ ਆਉਂਦੇ ਆ ਤੇ ਉਹਨਾਂ ਨੂੰ ਜ਼ਿਆਦਾ ਦੱਸ ਸਕੀਏ ਕਿ ਇਸ ਤੋਂ ਇਲਾਵਾ ਅਨੰਦਪੁਰ ਸਾਹਿਬ ਵਿੱਚ ਹੋਰ ਕਿਹੜੇ-ਕਿਹੜੇ ਇਤਿਹਾਸਕ ਸਥਾਨ ਨੇ ਜਿਹੜੇ ਦਸਮ ਪਿਤਾ ਦੇ ਚਰਨ ਛੋਹ ਨੇ ਜਾਂ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਚਰਨ ਛੋਹ ਨੇ, ਤੇ ਉਹਨਾਂ ਦੇ ਇਤਿਹਾਸਕ ਮਹੱਤਤਾ ਨੂੰ ਦੱਸਣਾ ਤੇ ਉਹਨਾਂ ਲੋਕਾਂ ਨੂੰ, ਆਉਣ ਵਾਲੇ ਸ਼ਰਧਾਲੂਆਂ ਨੂੰ ਉਹਨਾਂ ਥਾਵਾਂ ਦੇ ਦਰਸ਼ਨ ਵੀ ਕਰਾਉਣ ਦਾ ਸਾਡਾ ਮੇਨ ਉਪਰਾਲਾ ਇਹ ਸੀ ਕਿ ਉਹ ਜਿਹੜੇ ਆਉਣ ਤੇ ਬਾਕੀ ਗੁਰਧਾਮਾਂ ਦੇ ਵੀ, ਜਿਵੇਂ ਕੀਰਤਪੁਰ ਸਾਹਿਬ ਦੇ ਬਹੁਤ ਸਾਰੇ ਆ, ਗੁਰੂ ਕਾ ਲਾਹੌਰ ਹੈ, ਉੱਥੇ ਸਾਰੇ ਥਾਵਾਂ ਤੇ ਉਹ ਜਾਣ। ਇਹਦੇ ਵਾਸਤੇ ਅਸੀਂ ਟੂਰਿਜ਼ਮ ਡਿਪਾਰਟਮੈਂਟ ਦੀ ਵੀ ਡਿਊਟੀ ਲਗਾਈ ਹੈ ਇਸ ਵਿਰਾਸਤੀ ਸੈਰ ਦੇ ਨਾਲ ਨਾਲ ਕਿ ਉਹ ਇੱਕ ਬਰੋਸ਼ਰ, ਇਨਫੋਰਮੇਸ਼ਨ ਬਰੋਸ਼ਰ ਤਿਆਰ ਕਰਨ ਤੇ ਅਸੀਂ ਸਾਰੀ ਸੰਗਤ ਨੂੰ ਇਨਫੋਰਮੇਸ਼ਨ ਬਰੋਸ਼ਰ ਦੇਵਾਂਗੇ। ਪਲੱਸ ਜਿਹੜੀ ਸਾਡੀਆਂ ਸਕਰੀਨਸ ਚੱਲ ਰਹੀਆਂ ਸਾਰੇ ਸ਼ਹਿਰ ਦੇ ਵਿੱਚ, ਉਹਦੇ ਉੱਤੇ ਵੀ ਅਸੀਂ ਇਨਫੋਰਮੇਸ਼ਨ ਜਨਤਾ ਨੂੰ ਦੇਵਾਂਗੇ, ਸਾਰੇ ਸ਼ਰਧਾਲੂਆਂ ਨੂੰ, ਆਉਣ ਵਾਲੇ ਲੋਕਾਂ ਨੂੰ, ਤਾਂ ਜੋ ਉਹ ਕੇਸਗੜ੍ਹ ਸਾਹਿਬ ਦੇ ਨਾਲ ਨਾਲ ਜਿਹੜੇ ਹੋਰ ਇਤਿਹਾਸਕ ਗੁਰਦੁਆਰੇ, ਜਿਵੇਂ ਹੁਣ ਇਸ ਟਾਈਮ ਅਸੀਂ ਗੁਰਦੁਆਰਾ ਸ਼੍ਰੀ ਸੀਸਗੰਜ ਸਾਹਿਬ ਦੇ ਬਾਹਰ ਖੜ੍ਹੇ ਹਾਂ, ਸਾਹਮਣੇ ਭੋਰਾ ਸਾਹਿਬ ਗੁਰਦੁਆਰਾ ਸਾਹਿਬ ਹੈ, ਇਹਨਾਂ ਗੁਰਦੁਆਰਿਆਂ ਦੀ ਕੀ ਮਹੱਤਤਾ ਹੈ ਸਿੱਖ ਇਤਿਹਾਸ ਨੂੰ, ਇਹਦੇ ਬਾਰੇ ਵੀ ਸਿੱਖ ਲੋਕਾਂ ਨੂੰ ਸਾਰਿਆਂ ਨੂੰ ਇਹਦੇ ਬਾਰੇ ਪਤਾ ਹੋਣਾ ਚਾਹੀਦਾ।
ਉਪਰਾਲਾ ਸਟਾਰਟ ਕੀਤਾ ਹੈ ਜ਼ਿਲ੍ਹਾ ਪ੍ਰਸ਼ਾਸਨ ਨੇ ਮਿਲ ਕੇ, ਅ, ਅ, ਸਾਡੀ ਇੱਕ ਐਨਜੀਓ ਹੈ ਸਾਂਝੀ ਸਿੱਖਿਆ, ਉਹਨਾਂ ਦੇ ਨਾਲ ਅਸੀਂ ਇੱਕ ਨਵਾਂ ਉਪਰਾਲਾ ਸਟਾਰਟ ਕੀਤਾ ਹੈ ਜਿਹਦਾ ਨਾਂ ਹੈ ਵਿਰਾਸਤੀ ਸੈਰ ਹੈਰੀਟੇਜ ਵਾਕ। ਇਹ ਹੈਰੀਟੇਜ ਵਾਕ ਅਸੀਂ ਹੋਲਾ ਮੁਹੱਲਾ ਤੋਂ ਪਹਿਲਾਂ ਕਰਾ ਰਹੇ ਹਾਂ ਤਾਂ ਜੋ ਜਿੰਨੇ ਵੀ ਸਾਡੇ ਸ਼ਰਧਾਲੂ ਆਉਂਦੇ ਹੈ ਹੋਲਾ ਮੁਹੱਲਾ ਟਾਈਮ, ਉਹਨਾਂ ਨੂੰ ਇਹ ਪਤਾ ਚੱਲ ਸਕੇ ਕਿ ਸਾਡੀ ਵਿਰਾਸਤ ਕੀ ਹੈ ਐਂਡ ਇੱਥੇ ਸਾਡੇ ਕੋਲ ਅ, ਜਿੰਨੀ ਹਿਸਟਰੀ ਹੈ, ਇਤਿਹਾਸਿਕ ਮਹੱਤਵ ਹੈ ਆਪਣੇ ਸ਼ਹਿਰ ਦਾ, ਉਹਨਾਂ ਨੂੰ ਇਸ ਦੇ ਬਾਰੇ ਅਸੀਂ ਇਨਫੋਰਮੇਸ਼ਨ, ਨੌਲੇਜ ਸ਼ੇਅਰ ਕਰਨਾ ਚਾਹ ਰਹੇ, ਤਾਂ ਅਸੀਂ ਇਸ ਅ, ਨਵੇਂ ਉਪਰਾਲੇ ਦੀ ਸ਼ੁਰੂਆਤ ਕੀਤੀ।
ਤੇ ਅੱਜ ਸਾਡੇ ਜ਼ਿਲ੍ਹਾ ਪ੍ਰਸ਼ਾਸਨ ਰੂਪਨਗਰ ਵੱਲੋਂ ਸਾਰੀ ਟੀਮ, ਸਾਡੇ ਏਡੀਸੀ ਸਾਹਿਬ, ਐਸਡੀਐਮ ਸਾਹਿਬ, ਸਾਰਾ ਜ਼ਿਲ੍ਹਾ ਪ੍ਰਸ਼ਾਸਨ, ਨਗਰ ਕੌਂਸਲ, ਸਾਡੇ ਪ੍ਰਧਾਨ, ਸਾਡੇ ਸਾਰੇ ਐਮਸੀ ਸਾਹਿਬਾਨ, ਆਮ ਆਦਮੀ ਪਾਰਟੀ ਦੇ ਸਾਰੇ ਸਾਥੀ, ਅੱਜ ਜਿਹੜਾ ਉਪਚਾਰਿਕ ਜਿਹੜਾ ਹੈ ਲਾਂਚ ਹੈ, ਜਿਹੜਾ ਉਹ ਸ਼ੁਰੂਆਤ ਹੈ ਪਾਵਨ ਪਵਿੱਤਰ ਹੋਲੇ ਮਹੱਲੇ ਦੀ ਹੋ ਚੁੱਕੀ ਹੈ। ਹਰ ਸਾਲ ਕੁਛ ਨਾ ਕੁਛ ਨਵਾਂ ਕਰਨ ਦੀ ਕੋਸ਼ਿਸ਼ ਕਰੀਦੀ ਹੈ। ਇਸ ਸਾਲ ਬਹੁਤ ਸਾਰੀਆਂ ਜਿਹੜੀਆਂ ਨਵੇਂ ਉਪਰਾਲੇ ਕਰਨ ਦੀ ਕੋਸ਼ਿਸ਼ ਕੀਤੇ ਗਏ ਹੈ। ਮੈਂ ਦੋ ਚਾਰ ਦਿਨ ਪਹਿਲਾਂ ਆਪ ਨੂੰ ਦੱਸ ਵੀ ਦਿੱਤਾ। ਉਹਦੇ ਵਿੱਚੋਂ ਇੱਕ ਹੈ ਜਿਹੜਾ ਹੈਰੀਟੇਜ ਵਾਕ। ਸਾਡੇ ਬੱਚੇ ਜਿੱਤੇ ਜਿਹੜੇ ਸੰਗਤ ਬਾਹਰੋਂ ਆ ਰਹੀ ਹੈ, ਉਹ ਅਕਸਰ ਸਿਰਫ ਅਤੇ ਸਿਰਫ ਤੱਕ ਸ਼੍ਰੀ ਕੇਸਗੜ੍ਹ ਸਾਹਿਬ ਤੱਕ ਹੀ ਮੱਥਾ ਟੇਕ ਕੇ ਉੱਥੇ ਤੱਕ ਹੀ ਸੀਮਿਤ ਰਹਿ ਜਾਂਦੀ ਹੈ। ਤਾਂ ਸ਼੍ਰੀ ਅਨੰਦਪੁਰ ਸਾਹਿਬ ਦੇ ਹੋਰ ਧਾਰਮਿਕ ਸਥਾਨ ਜਿਵੇਂ ਕਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਸ਼ੁਰੂਆਤ ਕਰਕੇ ਹੁਣ ਗੁਰ ਗੁਰਦੁਆਰਾ ਸੀਸਗੰਜ ਸਾਹਿਬ, ਭੋਰਾ ਸਾਹਿਬ, ਫਿਰ ਜਿਹੜਾ ਸ਼੍ਰੀ ਗੁਰੂ ਤੇਗ ਬਹਾਦਰ ਮਿਊਜ਼ੀਅਮ ਹੈ, ਸਰੋਵਰ ਹੈ, ਫਿਰ ਤਖਤ ਸਾਹਿਬ, ਫਿਰ ਕਿਲ੍ਹਾ ਆਨੰਦਗੜ੍ਹ ਸਾਹਿਬ, ਫਿਰ ਵਿਰਾਸਤ ਖਾਲਸਾ, ਤੇ ਇਸ ਤੋਂ ਇਲਾਵਾ ਵੀ ਜਿਹੜੇ ਆਸ-ਪਾਸ ਦੇ ਸਾਡੇ ਸਥਾਨ ਹੈ, ਚਾਹੇ ਉਹ ਕਿਲ੍ਹਾ ਹੌਲਗੜ੍ਹ ਸਾਹਿਬ ਹੋਵੇ, ਤਾਰਾਗੜ੍ਹ ਸਾਹਿਬ ਹੋਵੇ, ਜਾਂ ਫਿਰ ਪੂਰੇ ਇਲਾਕੇ ਦੇ ਵਿੱਚ ਗੁਰਦੁਆਰਾ ਭਿੰਬੌਰ ਸਾਹਿਬ ਹੋਵੇ, ਗੁਰਦੁਆਰਾ ਭਾਗਪੁਰ ਸਾਹਿਬ ਹੋਵੇ, ਖੇੜੇ ਦੇ ਵਿੱਚ ਸਾਡੇ ਕੋਲ ਬਹੁਤ ਵਧੀਆ ਗੁਰ ਦਸ਼ਮੇਸ਼ ਪਿਤਾ ਦਾ ਸਥਾਨ ਹੈ, ਚਾਹੇ ਸਰਸਾ ਨੰਗਲ ਹੋਵੇ, ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਹੋਵੇ, ਗੁਰੂ ਕਾ ਲਾਹੌਰ ਹੋਵੇ ਜਿੱਥੇ ਗੁਰੂ ਸਾਹਿਬ ਦਾ ਵਿਆਹ ਪੁਰਬ ਮਨਾਏ ਜਾਂਦੇ ਆ।
ਆਵਾਜ਼ ਘੱਟ ਕਰਾਈ, ਆਵਾਜ਼ ਘੱਟ ਕਰਾਈ।
ਇਹਨਾਂ ਸਾਰੇ ਸਥਾਨਾਂ ਬਾਰੇ ਵੀ ਅਸੀਂ ਚਾਹੁੰਦੇ ਹਾਂ ਜਿਹੜੀ ਸੰਗਤ ਆਵੇ, ਉਹ ਜਾਵੇ ਤੇ ਉਹ ਇਹ ਸਾਰੇ ਜਿਹੜੇ ਧਾਰਮਿਕ ਸਥਾਨ ਇੱਥੇ ਦਰਸ਼ਨ ਕਰ ਸਕੇ। ਮਾਤਾ ਨੈਣਾ ਦੇਵੀ ਹੈ, ਸਾਡੇ ਕੋਲ ਜਲਫਾ ਮਾਤਾ ਹੈ, ਬਹੁਤ ਹੀ ਸ਼ਕਤੀਸ਼ਾਲੀ ਸਥਾਨ ਨੰਗਲ ਸ਼ਹਿਰ ਦੇ ਵਿੱਚੋਂ ਮੰਦਿਰ, ਬਹੁਤ ਸੋਹਣਾ ਉਹ ਮੰਦਿਰ, ਉੱਥੇ ਸੰਗਤ ਜਾਵੇ। ਤਾਂ ਇਹ ਸਾਰਾ ਕੋਸ਼ਿਸ਼ ਹੈ ਤੇ ਹੈਰੀਟੇਜ ਵਾਕ ਦਾ ਇੱਕ ਮਕਸਦ ਇਹ ਸੀ ਕਿ ਰੋਜ਼ ਇੱਥੇ ਨਾਲ ਲੋਕਲ ਜਿਹੜੇ ਗਾਈਡ ਆ ਉਹ ਵੀ ਹੋਣਗੇ, ਉਹ ਇਤਿਹਾਸ ਬਾਰੇ ਦੱਸਣਗੇ ਕਿ ਇਹਨਾਂ ਗਲੀਆਂ, ਇਹਨਾਂ ਇਹ ਉਹ ਥਾਂ ਹੈ ਜਿੱਥੇ ਗੁਰੂ ਸਾਹਿਬ ਦਾ ਪਰਿਵਾਰ, ਜਿੱਥੇ ਚਰਨ ਛੋਹ ਪ੍ਰਾਪਤ ਹੈ। ਤੇ ਇੱਕ ਉਪਰਾਲਾ। ਇਸ ਤੋਂ ਇਲਾਵਾ ਪੂਰੇ ਤੁਸੀਂ ਦੇਖ ਸਕਦੇ ਹੋ ਸ਼ਹਿਰ ਸੁੰਦਰ ਜਿਹੜੀ ਲਾਈਟਨਿੰਗ ਦੇ ਵਿੱਚ ਜਿਹੜਾ ਜਿਹੜਾ ਰਾਤ ਦਾ ਨਜ਼ਾਰਾ ਬਹੁਤ ਅਲੌਕਿਕ ਹੁੰਦਾ। ਹੋਰ ਵੀ ਸੋ ਬਹੁਤ ਸਾਰੇ ਜਿਹੜੇ ਮੇਜਰਸ ਹੈ, ਸਾਫ ਸਫਾਈ ਦਾ ਕੰਮ, ਤਿਆਰੀਆਂ ਪੱਬਾਂ ਭਾਰ ਪਿਛਲੇ ਕਈ ਦਿਨਾਂ ਤੋਂ, ਪਿਛਲੇ ਕਈ ਹਫ਼ਤਿਆਂ ਤੋਂ ਸਾਰੀ ਸਾਰੀ ਟੀਮ ਲੱਗੀ ਹੈ। ਤੇ ਅੱਜ ਇੱਕ ਵਾਰੀ ਫਿਰ ਇਸ ਦੀ ਸ਼ੁਰੂਆਤ ਕਰਦੇ ਹਾਂ। ਤੇ ਅੱਜ ਹੈਰੀਟੇਜ ਵਾਕ ਵੀ ਇਸ ਵਾਰ ਇੱਕ ਨਵਾਂ ਐਡੀਸ਼ਨ ਹੈ, ਕਰਾਫਟ ਮੇਲਾ ਇੱਕ ਨਵਾਂ ਐਡੀਸ਼ਨ ਹੈ। ਤੇ ਮੈਂ ਲੋਕਲ ਸੰਗਤ ਨੂੰ ਵੀ ਬੇਨਤੀ ਕਰੂੰਗਾ ਕਿ ਉਹ ਵੀ ਆਉਣ, ਉਹ ਵੀ ਆਉਣ ਤੇ ਇਹਨਾਂ ਜਿਹੜੇ ਜਿਹੜੇ ਪ੍ਰਸ਼ਾਸਨ ਵੱਲੋਂ ਅਸੀਂ ਉਪਰਾਲੇ ਕਰ ਰਹੇ ਹਾਂ ਇਹਦੇ ਵੱਧ ਚੜ੍ਹ ਕੇ ਹਿੱਸਾ ਲੈਣ।